ਗਿੱਲ ਨੇ ਜਿੱਤਿਆ ਦਿਲ। ਜੀ ਹਾਂ, ਭਾਰਤ ਦੇ ਟੈਸਟ ਕਪਤਾਨ shubman gill ਨੇ ਐਜਬੈਸਟਨ ਵਿਖੇ ਇੰਗਲੈਂਡ ਵਿਰੁੱਧ ਖੇਡੇ ਜਾ ਰਹੇ ਦੂਜੇ ਟੈਸਟ ਮੈਚ ਵਿੱਚ ਦੋਹਰਾ ਸੈਂਕੜਾ ਲਗਾ ਕੇ ਇਤਿਹਾਸ ਰਚ ਦਿੱਤਾ ਹੈ। ਪੰਜ ਮੈਚਾਂ ਦੀ ਐਂਡਰਸਨ ਤੇਂਦੁਲਕਰ ਟਰਾਫੀ ਦੇ ਤਹਿਤ ਭਾਰਤ ਅਤੇ ਇੰਗਲੈਂਡ ਵਿਚਕਾਰ ਖੇਡੇ ਜਾ ਰਹੇ ਦੂਜੇ ਟੈਸਟ ਮੈਚ ਦੇ ਦੂਜੇ ਦਿਨ ਦੇ ਦੂਜੇ ਸੈਸ਼ਨ ਵਿੱਚ ਕਪਤਾਨ shubman gill ਨੇ ਜੋਸ਼ ਟੋਂਗ ਦੇ 122ਵੇਂ ਓਵਰ ਦੀ ਪੰਜਵੀਂ ਗੇਂਦ ਤੇ ਇੱਕ ਸਿੰਗਲ ਲੈ ਕੇ ਆਪਣਾ ਦੋਹਰਾ ਸੈਂਕੜਾ ਪੂਰਾ ਕੀਤਾ। ਇਹ ਗਿੱਲ ਦਾ ਟੈਸਟ cricket ਵਿੱਚ ਪਹਿਲਾ ਦੋਹਰਾ ਸੈਂਕੜਾ ਹੈ। ਇਸ ਨਾਲ ਗਿੱਲ ਨੇ ਕਈ ਰਿਕਾਰਡ ਤੋੜ ਦਿੱਤੇ ਹਨ, ਕਈ ਦੰਤ ਕਥਾਵਾਂ ਨੂੰ ਪਿੱਛੇ ਛੱਡ ਕੇ ਇੱਕ ਨਵਾਂ ਰਿਕਾਰਡ ਬਣਾਇਆ ਹੈ। ਗਿੱਲ ਨੇ ਇੰਗਲੈਂਡ ਵਿੱਚ ਇੱਕ ਭਾਰਤੀ ਟੈਸਟ ਕਪਤਾਨ ਦੇ ਤੌਰ ਤੇ ਸਭ ਤੋਂ ਵੱਧ ਦੌੜਾਂ ਬਣਾਈਆਂ ਤੇ ਉਹਨਾਂ ਨੇ 1990 ਵਿੱਚ ਮੈਨਚੈਸਟਰ ਦੇ ਓਲਡ ਟ੍ਰੈਫਰਡ ਵਿੱਚ ਮੁਹੰਮਦ ਅਜ਼ਰੁਦੀਨ ਦਾ 179ਵਾਂ ਦੌੜਾਂ ਦਾ ਰਿਕਾਰਡ ਵੀ ਤੋੜ ਦਿੱਤਾ। ਵਿਰਾਟ ਕੋਹਲੀ 2018 ਵਿੱਚ ਬਰਮਿੰਘਮ ਵਿੱਚ 149 ਦੌੜਾਂ ਨਾਲ ਤੀਜੇ ਸਥਾਨ ਤੇ ਨੇ ਤੇ ਇਸ ਦੇ ਨਾਲ ਹੀ ਗਿੱਲ ਇੰਗਲੈਂਡ ਵਿੱਚ ਟੈਸਟ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਪਹਿਲੇ ਏਸ਼ੀਆਈ ਕਪਤਾਨ ਵੀ ਬਣ ਗਏ ਨੇ। ਤੇ shubman gill 200 ਨਾਟ ਆਊਟ ਬਰਮਿੰਘਮ ਵਿੱਚ 2025 ਵਿੱਚ, ਮੁਹੰਮਦ ਅਜ਼ਰੁਦੀਨ ਮੈਨਚੈਸਟਰ ਵਿੱਚ 179 1990 ਵਿੱਚ ਰਿਕਾਰਡ ਬਣਾਇਆ ਸੀ ਤੇ ਵਿਰਾਟ ਕੋਹਲੀ ਨੇ ਬਰਮਿੰਘਮ ਵਿੱਚ 149 ਦੌੜਾਂ ਲੈ ਕੇ ਰਿਕਾਰਡ ਬਣਾਇਆ ਸੀ 2018 ਵਿੱਚ। ਤੇ ਉੱਥੇ ਹੀ MAK Pataudi Leeds ਵਿੱਚ ਇਹਨਾਂ ਨੇ ਰਿਕਾਰਡ ਬਣਾਇਆ ਸੀ 148 ਦੌੜਾਂ ਦਾ, 1967 ਵਿੱਚ ਇਹ ਮੁਕਾਬਲਾ ਹੋਇਆ ਸੀ ਤੇ shubman gill ਲੀਡਸ ਵਿੱਚ 147, ਇਹ ਵੀ 2025 ਦਾ ਰਿਕਾਰਡ ਹੈ। ਤੇ shubman gill ਹੁਣ ਇੰਗਲੈਂਡ ਵਿੱਚ ਟੈਸਟ ਮੈਚਾਂ ਵਿੱਚ ਭਾਰਤ ਲਈ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਬੱਲੇਬਾਜ਼ ਬਣ ਗਏ ਨੇ। ਉਹਨਾਂ ਨੇ 1979 ਵਿੱਚ ਓਵਲ ਵਿੱਚ ਸੁਨੀਲ ਗਾਵਸਕਰ ਦੇ 221 ਦੌੜਾਂ ਨੂੰ ਵੀ ਪਛਾੜ ਦਿੱਤਾ ਹੈ, ਇਸ ਰਿਕਾਰਡ ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਸੁਨੀਲ ਗਾਵਸਕਰ ਦੇ ਨਾਲ ਨਾਲ ਰਾਹੁਲ ਦ੍ਰਾਵਿੜ ਤੇ ਸਚਿਨ ਤੇਂਦੁਲਕਰ ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਉਹ ਇੰਗਲੈਂਡ ਵਿੱਚ ਦੋਹਰਾ ਸੈਂਕੜਾ ਲਗਾਉਣ ਵਾਲੇ ਤੀਜੇ ਭਾਰਤੀ ਖਿਡਾਰੀ ਬਣ ਚੁੱਕੇ ਨੇ। shubman gill ਨੇ 222 ਨਾਟ ਆਊਟ ਰਨ ਬਣਾਏ, ਬਰਮਿੰਘਮ ਵਿੱਚ ਰਿਕਾਰਡ ਬਣਾਇਆ। ਸੁਨੀਲ ਗਾਵਸਕਰ ਦੇ ਸੀ 221 ਓਵਲ ਵਿੱਚ ਸੀ ਤੇ ਰਾਹੁਲ ਦ੍ਰਵਿੜ ਨੇ 217 ਰਨ ਬਣਾਏ ਸੀ, ਸਚਿਨ ਤੇਂਦੁਲਕਰ ਨੇ 193 ਰਨ, ਰਵੀ ਸ਼ਾਸਤਰੀ ਨੇ 187 ਰਨ ਦਾ ਓਵਲ ਵਿੱਚ ਬਣਾਏ ਸੀ। ਤੇ ਉੱਥੇ ਹੀ ਗਿੱਲ ਨੇ ਕਪਤਾਨ ਵਜੋਂ ਆਪਣੀ ਤੀਜੀ ਪਾਰੀ ਵਿੱਚ ਆਪਣਾ ਦੋਹਰਾ ਸੈਂਕੜਾ ਪੂਰਾ ਕੀਤਾ, ਜੋ ਕਿ ਸੁਨੀਲ ਗਾਵਸਕਰ ਜੋ ਵੈਸਟ ਇੰਡੀਜ਼ ਦੇ ਨਾਲ ਇਹ ਮੁਕਾਬਲਾ ਲੜਿਆ ਗਿਆ ਸੀ ਤੇ ਸਾਂਝਾ ਸਭ ਤੋਂ ਤੇਜ਼ ਦੋਹਰਾ ਸੈਂਕੜਾ ਹੈ। ਇਹ ਕਿਸੇ ਭਾਰਤੀ ਕਪਤਾਨ ਦੁਆਰਾ ਵਿਦੇਸ਼ੀ ਟੈਸਟ ਵਿੱਚ ਬਣਾਇਆ ਗਿਆ ਦੂਜਾ ਦੋਹਰਾ ਸੈਂਕੜਾ ਹੈ। ਇਸ ਤੋਂ ਪਹਿਲਾਂ ਵਿਰਾਟ ਕੋਹਲੀ ਨੇ 2016 ਵਿੱਚ ਨਾਰਥ ਸਾਊਂਡ ਵਿੱਚ 200 ਦੌੜਾਂ ਬਣਾਈਆਂ। ਗਿੱਲ ਦੱਖਣੀ ਅਫਰੀਕਾ, ਇੰਗਲੈਂਡ, ਨਿਊਜ਼ੀਲੈਂਡ ਤੇ ਇੰਗਲੈਂਡ ਦੇਸ਼ਾਂ ਵਿੱਚ ਦੋਹਰਾ ਸੈਂਕੜਾ ਬਣਾਉਣ ਵਾਲੇ ਪਹਿਲੇ ਏਸ਼ੀਆਈ ਕਪਤਾਨ ਬਣ ਗਏ ਨੇ। ਤੇ ਪਿਛਲਾ ਸਭ ਤੋਂ ਵਧੀਆ ਪ੍ਰਦਰਸ਼ਨ 2011 ਵਿੱਚ ਲਾਰਡਸ ਵਿੱਚ ਦੇਖਿਆ ਗਿਆ ਸੀ, ਦਿਲਸ਼ਾਨ ਦਾ 193 ਦੌੜਾਂ ਦਾ ਸੀ। shubman gill ਦੇਸ਼ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਪਹਿਲੇ ਬੱਲੇਬਾਜ਼ ਬਣ ਗਏ ਨੇ। ਇਸ ਤੋਂ ਪਹਿਲਾਂ ਸਭ ਤੋਂ ਵਧੀਆ ਪ੍ਰਦਰਸ਼ਨ 2004 ਵਿੱਚ SCG ਵਿੱਚ ਸਚਿਨ ਤੇਂਦੁਲਕਰ ਨੇ ਕੀਤਾ ਸੀ, 241 ਦੌੜਾਂ ਬਣਾਈਆਂ ਸੀ। ਤੇ ਗਿੱਲ ਨੇ ਹੁਣ ਤੱਕ 255 ਨਾਟ ਆਊਟ ਦੌੜਾਂ ਬਣਵਾਈਆਂ ਤੇ ਗਿੱਲ ਹੁਣ ਇੱਕ ਭਾਰਤੀ ਟੈਸਟ ਕਪਤਾਨ ਦੁਆਰਾ ਬਣਾਏ ਗਏ ਸਭ ਤੋਂ ਵੱਧ ਸਕੋਰ ਵਾਲੇ ਖਿਡਾਰੀ ਬਣ ਗਏ ਨੇ। ਵਿਰਾਟ ਕੋਹਲੀ ਨੇ 254 ਨੋਟ ਆਊਟ ਬਣਾਈ ਸੀ ਤੇ ਗਿੱਲ ਇਸ ਸਮੇਂ 265 ਦੌੜਾਂ ਬਣਾ ਕੇ ਅਜੇਤੂ ਨੇ। ਤੇ ਭਾਰਤੀ ਕਪਤਾਨ ਵਜੋਂ ਟੈਸਟ ਵਿੱਚ ਦੋਹਰਾ ਸੈਂਕੜਾ ਲਗਾਉਣ ਵਾਲੇ ਸਭ ਤੋਂ ਘੱਟ ਉਮਰ ਦੇ ਖਿਡਾਰੀ ਦੀ ਜਦੋਂ ਗੱਲ ਆਉਂਦੀ ਹੈ ਤਾਂ MAK Pataudi, 23 ਸਾਲ ਦੀ ਉਹਨਾਂ ਦੀ ਉਮਰ ਸੀ। 25 ਸਾਲ 298 ਦਿਨ shubman gill ਦੀ ਉਮਰ, ਇੰਗਲੈਂਡ ਦੇ ਖਿਲਾਫ ਇਹ ਮੁਕਾਬਲਾ ਲੜਿਆ ਗਿਆ ਸੀ। ਤੇ ਉੱਥੇ ਹੀ 26 ਸਾਲ 199 ਦਿਨ ਸਚਿਨ ਤੇਂਦੁਲਕਰ ਦੀ ਉਮਰ, ਨਿਊਜ਼ੀਲੈਂਡ ਖਿਲਾਫ ਮੁਕਾਬਲਾ ਲੜਿਆ ਸੀ। ਤੇ ਉੱਥੇ ਵਿਰਾਟ ਕੋਹਲੀ ਵੈਸਟ ਇੰਡੀਜ਼ ਦੇ ਖਿਲਾਫ ਜਦੋਂ ਮੈਚ ਖੇਡ ਰਹੇ ਸੀ ਤਾਂ 2016 ਵਿੱਚ ਰਿਕਾਰਡ ਬਣਾਇਆ ਸੀ। ਤੇ 7 ਦੋਹਰੇ ਸੈਂਕੜਿਆਂ ਦੀ ਜਦੋਂ ਗੱਲ ਆਉਂਦੀ ਹੈ ਤਾਂ ਵਿਰਾਟ ਕੋਹਲੀ ਦਾ ਨਾਂ ਸਾਹਮਣੇ ਆਉਂਦਾ ਹੈ। ਇੱਕ ਦੋਹਰਾ ਸੈਂਕੜਾ MAK Pataudi, Sunil Gavaskar, Sachin Tendulkar, MS Dhoni, Shubman Gill ਦਾ ਨਾਂ ਆਉਂਦਾ ਹੈ। ਤੇ shubman gill Bharat ਲਈ ਟੈਸਟ ਤੇ ਵਨਡੇ ਦੋਵਾਂ ਫਾਰਮੈਟਾਂ ਵਿੱਚ ਦੋਹਰਾ ਸੈਂਕੜਾ ਲਗਾਉਣ ਵਾਲੇ ਚੌਥੇ ਖਿਡਾਰੀ ਬਣ ਚੁੱਕੇ ਨੇ। ਰੋਹਿਤ ਸ਼ਰਮਾ, ਸਚਿਨ ਤੇਂਦੁਲਕਰ, ਵਰਿੰਦਰ ਸਹਿਵਾਗ ਤੇ ਇਸ ਰਿਕਾਰਡ ਦੀ ਬਰਾਬਰੀ ਹੁਣ shubman gill ਨੇ ਕਰ ਲਈ ਹੈ। ਰੋਹਿਤ ਸ਼ਰਮਾ, ਸਚਿਨ ਤੇਂਦੁਲਕਰ, ਵਰਿੰਦਰ ਸਹਿਵਾਗ, shubman gill ਇਹ ਉਹ ਨਾਂ ਨੇ ਜਿਨ੍ਹਾਂ ਨੇ ਦੋਹਰੇ ਸੈਂਕੜੇ ਮਾਰੇ ਨੇ। ਤੇ 250 ਤੋਂ ਵੱਧ ਦੌੜਾਂ ਬਣਾਉਣ ਵਾਲੇ ਬੱਲੇਬਾਜ਼ਾਂ ਦੀ ਜੇਕਰ ਗੱਲ ਕੀਤੀ ਜਾਂਦੀ ਹੈ ਤੇ ਉਹਨਾਂ ਵਿੱਚ ਵਰਿੰਦਰ ਸਹਿਵਾਗ, VVS Laxman, Rahul Dravid, Karun Nair, Virat Kohli ਤੇ shubman gill ਸ਼ਾਮਲ ਨੇ। ਯਾਨੀ ਕਿ ਗਿੱਲ ਨੇ ਜਿੱਤਿਆ ਦਿਲ।